ਭਾਰਤ ਨੂੰ ਆਜ਼ਾਦ ਹੋਏ ਸੱਤਰ ਸਾਲ ਹੋਣ ਜਾ ਰਹੇ ਨੇ। ਸੱਤਰ ਸਾਲ ਪਹਿਲਾਂ ਇੱਕ ਮੁਲਕ ਦੋ ਮੁਲਕਾਂ 'ਚ ਬਦਲ ਗਿਆ। ਪਹਿਲਾਂ ਸੱਤਰ ਸਾਲ ਪਹਿਲਾਂ ਇੱਕ ਮੁਲਕ ਜਦੋਂ ਦੋ ਮੁਲਕਾਂ 'ਚ ਬਦਲਿਆ ਤੇ ਦੋਵੇਂ ਮੁਲਕਾਂ ਦੇ ਹਾਲਾਤ ਕਾਫੀ ਬਦਲ ਗਏ। ਇਸ ਵੇਲੇ ਅਸੀਂ ਜਿੱਥੇ ਖੜੇ ਹਾਂ, ਇੱਥੋਂ ਦੋ ਸੌ ਮੀਟਰ ਦੂਰੀ ਤੇ ਸ਼ੁਰੂ ਹੋ ਜਾਂਦਾ ਹੈ ਪਾਕਿਸਤਾਨ, ਔਰ ਤੁਸੀਂ ਦੇਖ ਰਹੇ ਹੋ ਇਹ ਜਿਹੜੀ ਤਾਰ ਲਗਾਈ ਗਈ ਹੈ, ਇਸ ਤੋਂ ਪਾਰ ਭਾਰਤ ਦੀ ਜ਼ਮੀਨ ਹੈ। ਭਾਰਤ ਦੀ ਜ਼ਮੀਨ ਤੇ ਖੇਤੀ ਹੋ ਰਹੀ ਹੈ, ਪਰ ਜਿਹੜੀ ਖੇਤੀ ਤਾਰਾਂ ਤੋਂ ਇਸ ਪਾਰ ਹੋ ਰਹੀ ਹੈ ਔਰ ਜਿਹੜੀ ਖੇਤੀ ਤਾਰਾਂ ਤੋਂ ਉਸ ਪਾਰ ਹੋ ਰਹੀ ਹੈ, ਉਹਦੇ 'ਚ ਕਾਫੀ ਫਰਕ ਹੈ। ਅੱਜ Jagbani ਤੇ ਤੁਹਾਨੂੰ ਅਸੀਂ ਉਹੀ ਦਿਖਾਉਣ ਜਾ ਰਹੇ ਹਾਂ ਕਿ ਆਖਿਰਕਾਰ ਤਾਰਾਂ ਤੋਂ ਉਸ ਪਾਰ ਜਦੋਂ ਕਿਸਾਨ ਖੇਤੀ ਕਰਨ ਜਾ ਰਿਹਾ ਤੇ ਉਹਨੂੰ ਕਿਸ ਤਰ੍ਹਾਂ ਕੀ ਉਹਨਾਂ ਉਹਦੇ ਕੀ ਹਾਲਾਤ ਕੀ ਨੇ, ਕਿਸ ਤਰ੍ਹਾਂ ਦੀ ਚੀਜ਼ਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ। ਔਰ Jagbani ਤੇ ਅੱਜ ਤੁਸੀਂ ਐਕਸਕਲੂਸਿਵ ਦੇਖੋਗੇ ਤਾਰਾਂ ਦੇ ਪਾਰ ਉਸ ਤਰਫ ਦੀ ਕਿਸਾਨ ਦੀ ਜ਼ਿੰਦਗੀ।
ਖੇਤਾਂ 'ਚ ਲਹਿਰਾਉਂਦੀਆਂ ਇਹ ਫਸਲਾਂ ਦੇਖਣ ਨੂੰ ਤਾਂ ਆਮ ਵਰਗੀਆਂ ਹੀ ਲੱਗ ਰਹੀਆਂ ਨੇ, ਪਰ ਇਹਨਾਂ ਫਸਲਾਂ ਦੀ ਖਾਸੀਅਤ ਇਹ ਹੈ ਕਿ ਇਹ ਖੇਤੀ ਭਾਰਤ ਦੀ ਕੰਡਿਆਲੀ ਤਾਰ ਤੋਂ ਪਾਰ ਕੀਤੀ ਜਾਂਦੀ ਹੈ। ਪਾਕਿਸਤਾਨ ਇਹਨਾਂ ਖੇਤਾਂ ਤੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਤੇ ਹੈ। ਭਾਰਤ ਪਾਕਿਸਤਾਨ ਦੀ ਵੰਡ ਦੇ ਨਾਲ ਦੇਸ਼ ਤਾਂ ਅਲੱਗ-ਅਲੱਗ ਹੋ ਗਏ, ਪਰ ਕੁਝ ਕਿਸਾਨਾਂ ਦੀਆਂ ਜ਼ਮੀਨਾਂ ਭਾਰਤ ਪਾਕਿਸਤਾਨ ਨੂੰ ਅੱਡ ਕਰਨ ਵਾਲੀ ਕੰਡਿਆਲੀ ਤਾਰ ਦੇ ਵਿਚਕਾਰ ਆ ਗਈਆਂ। ਇਸ ਜ਼ਮੀਨ ਤੇ ਕਿਸਾਨ ਖੂਨ ਪਸੀਨਾ ਇੱਕ ਕਰਕੇ ਆਪਣੀ ਹੱਥੀਂ ਲਗਾਈ ਫਸਲ ਨੂੰ ਪੁੱਤਾਂ ਵਾਂਗ ਪਾਲਦਾ ਹੈ, ਪਰ ਇਸ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀ ਜ਼ਿੰਦਗੀ ਭਾਰਤ ਦੇ ਕਿਸਾਨਾਂ ਤੋਂ ਕੁਝ ਵੱਖਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸਵੇਰੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਲਈ ਆਉਂਦੇ ਨੇ ਤਾਂ ਬੀ ਐਸ ਐਫ ਦੇ ਜਵਾਨ ਗੇਟ ਖੋਲ੍ਹਦੇ ਨੇ, ਫਿਰ ਕਿਸਾਨਾਂ ਦੀ ਹਰ ਰੋਜ਼ ਚੈਕਿੰਗ ਕੀਤੀ ਜਾਂਦੀ ਹੈ। ਇਸ ਜ਼ਮੀਨ ਤੇ ਖੇਤੀ ਕਰਨ ਵਾਲੇ ਕਿਸਾਨਾਂ ਦੇ ਬਕਾਇਦਾ ਸ਼ਨਾਖਤੀ ਕਾਰਡ ਬਣਾਏ ਗਏ ਨੇ ਤੇ ਇਹਨਾਂ ਸ਼ਨਾਖਤੀ ਕਾਰਡਾਂ ਨੂੰ ਦਿਖਾ ਕੇ ਹੀ ਕਿਸਾਨ ਆਪਣੇ ਖੇਤਾਂ 'ਚ ਜਾ ਸਕਦੇ ਨੇ। ਬੀ ਐਸ ਐਫ ਦੇ ਜਵਾਨ ਚੌਵੀ ਘੰਟੇ ਉੱਥੇ ਤਾਇਨਾਤ ਰਹਿੰਦੇ ਨੇ। ਕੰਡਿਆਲੀ ਤਾਰ ਦੇ ਪਾਰ ਖੇਤੀ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਇਸ ਜ਼ਮੀਨ ਤੇ ਸਿਰਫ ਦੋ ਹੀ ਫਸਲਾਂ ਲਗਾਉਣ ਦੀ ਇਜਾਜ਼ਤ ਹੈ। ਸੁਰੱਖਿਆ ਦੇ ਮੱਦੇਨਜ਼ਰ ਕਿਸਾਨ ਇੱਥੇ ਗੰਨੇ ਅਤੇ ਕਪਾਹ ਵਰਗੀਆਂ ਉੱਚੀਆਂ ਫਸਲਾਂ ਨਹੀਂ ਲਗਾ ਸਕਦੇ।
ਸਤਨਾਮ ਸਿੰਘ ਜੀ, ਤੁਸੀਂ ਕਿੰਨੇ ਸਾਲਾਂ ਤੋਂ ਇੱਧਰ ਖੇਤੀ ਕਰ ਰਹੇ ਹੋ ਔਰ ਕਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹੋ ਤੁਸੀਂ?
ਅਸੀਂ ਤੀਹ ਪੈਂਤੀ ਸਾਲ ਤੋਂ ਇੱਥੇ ਖੇਤੀ ਕਰ ਰਹੇ ਹਾਂ ਜੀ। ਹਾਲਾਤ ਇੱਥੇ ਜਦੋਂ ਦੀ ਤਾਰ ਲੱਗੀ ਹੈ ਨਾ, ਉਹਦੀ ਪਿਛਲੇ ਪੈਲੀ ਦੇ ਹਿਸਾਬ ਨਾਲ ਇਹ ਪੈਲੀ ਟਾਈਮ ਘੱਟ ਮਿਲਦਾ। ਪਿੱਛੇ ਅਸੀਂ ਚੌਵੀ ਘੰਟੇ ਕੰਮ ਕਰ ਸਕਦੇ ਹਾਂ, ਇੱਥੇ ਅੱਠ ਤੋਂ ਪੰਜ ਸਾਨੂੰ ਟਾਈਮ ਮਿਲਦਾ। ਅਸੀਂ ਵੱਡੀਆਂ ਫਸਲਾਂ ਨਹੀਂ ਬੀਜ ਸਕਦੇ ਸੁਰੱਖਿਆ ਦੇ, ਮਤਲਬ ਸਮਗਲਿੰਗ ਦੇ ਸਮਗਲਿੰਗ ਹੋ ਸਕਦੀ ਵੱਡੀਆਂ ਫਸਲਾਂ ਨਾਲ। ਸਿਰਫ ਇੱਕ ਝੋਨਾ ਤੇ ਕਣਕ ਬੀਜਦੇ ਹਾਂ।
ਪਤਾ ਜਦ ਤੱਕ ਤਾਰ ਲੱਗੀ, ਉਸ ਤੋਂ ਬਾਅਦ ਜਦੋਂ ਖੇਤੀ ਕਰਨੀ ਸ਼ੁਰੂ ਕੀਤੀ ਹੈ, ਉਸ ਤੋਂ ਬਾਅਦ ਫਸਲਾਂ ਦੋ ਹੀ ਬੀਜੀ ਦੀਆਂ, ਕਣਕ ਤੇ ਝੋਨਾ। ਬਾਕੀ ਇਹ ਹੈ ਕਿ ਬੀ ਐਸ ਐਫ ਚਲੋ ਸੁਰੱਖਿਆ ਸਾਡੀ ਕਰਦੀ ਹੈ, ਇਹ ਜ਼ੀਰੋ ਲਾਈਨ 'ਤੇ ਘੁੰਮਦੇ ਰਹਿੰਦੇ ਸੀ, ਆਪਣਾ ਕੰਮ ਕਰਦੇ ਰਹਿੰਦੇ ਇੱਥੇ। ਬਾਕੀ ਗੱਲ ਇਹ ਵੀ ਟਾਈਮ ਦੀ ਪ੍ਰੋਬਲਮ ਹੈਗੀ ਹੈ, ਟਾਈਮ ਬਹੁਤ ਘੱਟ ਮਿਲਦਾ ਵਾ।
ਕੀ
ਇੱਥੇ ਜੀ ਬੀ ਐਸ ਐਫ ਸਾਡਾ ਸਵੇਰੇ ਸਾਢੇ ਅੱਠ ਲੰਘਦੇ ਨਾ, ਬਹੁਤ ਧਿਆਨ ਸਾਡਾ ਰੱਖਦੀ ਆ।
ਹੂੰ ਹੂੰ
ਜਾਂ ਤਾਂ ਸਰਕਾਰ ਦੀ ਇਹ ਜ਼ਮੀਨ ਹੈ, ਇਹ ਐਕਵਾਇਰ ਕਰ ਲਏ ਜਾਂ ਉਹਨੂੰ ਪਿੱਛੇ ਤਾਰਾਂ ਅੱਗੇ ਕਰ ਦੇ।
ਹਾਂ ਅੱਛਾ, ਇਹ ਇਹ ਕਿਸਾਨਾਂ ਦੀ ਮੰਗ ਹੈ। ਇਹ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਤਾਰ ਤੋਂ ਇਸ ਪਾਰ ਖੇਤੀ ਕਰ ਰਹੇ, ਉਹਨਾਂ ਦੀ ਮੁੱਖ ਮੰਗ ਜਿਹੜੀ ਹੈ ਇਹ ਹੈ ਕਿ ਸੁਰੱਖਿਆ ਕਰਨਾ। ਇਹ ਨਹੀਂ ਚਾਹੁੰਦੇ ਕਿ ਬੀ ਐਸ ਐਫ ਆਪਣੇ ਦੇਸ਼ ਨੂੰ ਸੁਰੱਖਿਅਤ ਹੀ ਮਹਿਸੂਸ ਕਰਾਉਣਾ, ਪਰ ਇਹਨਾਂ ਦੀ ਮੰਗ ਹੈ ਕਿ ਜਿਹੜਾ ਇਹਨਾਂ ਦੀ ਜ਼ਮੀਨ ਹੈ ਜਾਂ ਤੇ ਤਾਰ ਅੱਗੇ ਹੋ ਜਾਵੇ, ਕਿਉਂਕਿ ਇਹਨਾਂ ਨੂੰ ਖੇਤੀ ਕਰਨ 'ਚ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਇਹਨਾਂ ਦੀ ਜ਼ਮੀਨਾਂ ਨੇ ਨਾ ਤਾਂ ਜ਼ਮੀਨ ਵਿਕਦੀ ਅੱਗੇ। ਕਿਹਾ ਜਾਂਦਾ ਕਿ ਜਿਹੜੀ ਤੁਹਾਡੀ ਜ਼ਮੀਨ ਹੈ, ਤੁਹਾਡੀ ਕਿੰਨੇ ਇੱਥੇ ਜ਼ਮੀਨ ਕਿੰਨੀ ਹੈਗੀ ਹੈ?
ਸਾਡੀ ਪੰਜ ਕਿੱਲੇ ਥਾਂ ਜੀ ਇੱਥੇ।
ਜੇ ਪੰਜ ਕਿੱਲੇ ਜ਼ਮੀਨ ਤੁਸੀਂ ਅੱਗੇ ਕਿਸੇ ਨੂੰ ਦੇਣੀ ਚਾਹਵੇ ਤਾਂ ਕੋਈ ਤੁਹਾਨੂੰ ਗਾਹਕ ਇੱਦਾਂ ਦੀ ਕੋਈ ਮਿਲਦਾ ਮਿਲ ਜਾਂਦਾ ਆਸਾਨੀ ਨਾਲ, ਕੋਈ ਖਰੀਦ ਸਕਦਾ ਜ਼ਮੀਨ ਨੂੰ?
ਨਾ ਸਰ ਜੀ, ਇੱਥੇ ਜ਼ਮੀਨ ਲੈਂਦਾ ਕੋਈ ਨਹੀਂ ਜੀ ਇੱਥੋਂ ਜੀ।
ਹਾਂ
ਹਾਂਜੀ, ਅੱਗੇ ਜ਼ਮੀਨ ਤਾਂ ਲੈਂਦਾ ਕੋਈ ਨਹੀਂ, ਕਿਸੇ ਰੇਟ ਤੇ ਲੈਂਦਾ ਜੀ। ਸਾਨੂੰ ਇੱਥੇ ਬਹੁਤ ਮੁਸ਼ਕਲ ਹੈ।
ਹਾਂ, ਕਿਸੇ ਰੇਟ ਤੇ ਲੈਂਦਾ। ਜੇ ਤਾਰਾਂ ਤੋਂ ਪਾਰ ਇਸ ਪਾਰ ਦੀ ਮੈਂ ਗੱਲ ਕਰਾਂ, ਇਸ ਪਿੰਡ ਦੀ ਗੱਲ ਕਰਾਂ, ਤੇ ਇੱਥੇ ਜ਼ਮੀਨ ਦਾ ਰੇਟ ਕੀ ਹੈ? ਤੇ ਇਸ ਤੋਂ ਜਿਸ ਤਰ੍ਹਾਂ ਤੁਸੀਂ ਇੱਥੇ ਤਾਂ ਕੋਈ ਰੇਟ ਆ ਹੀ ਨਹੀਂ ਰਿਹਾ, ਕੋਈ ਲੈ ਹੀ ਨਹੀਂ ਰਿਹਾ, ਤੇ ਉਸ ਪਾਰ ਜ਼ਮੀਨ ਦਾ ਰੇਟ ਕੀ ਹੈ?
ਜਦ ਪਾਰ ਵੱਲੋਂ ਪਿੱਛੇ ਪੱਚੀ ਲੱਖ ਹੋ ਗਏ ਨਾ, ਅੱਗੇ ਅੱਠ ਦਸ ਲੱਖ ਨਹੀਂ ਹੋਣਾ।
ਅੱਠ ਦਸ ਲੱਖ ਵੀ ਨਹੀਂ ਮਿਲਦਾ।
ਹਾਂਜੀ।
ਹਰ ਰੋਜ਼ ਬੀਐਸਐਫ ਜਵਾਨਾਂ ਦੀ ਨਿਗਰਾਨੀ ਹੇਠਾਂ ਖੇਤੀ ਕਰਨ ਤੋਂ ਬਾਅਦ ਕਿਸਾਨ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਨੇ ਤੇ ਬੀਐਸਐਫ ਦੇ ਜਵਾਨ ਫਿਰ ਤੋਂ ਗੇਟ ਨੂੰ ਤਾਲਾ ਲਗਾ ਦਿੰਦੇ ਨੇ। ਭਾਰਤ ਪਾਕਿਸਤਾਨ ਬਾਰਡਰ ਤੋਂ ਰਿਮਾਂਸ਼ੂ ਗਾਬਾ ਦੀ ਰਿਪੋਰਟ, Jagbani ਟੀਵੀ।